ਸ਼੍ਰੀ ਸ਼ਿਵ ਮੰਦਿਰ ਸਤਿਸੰਗ ਭਵਨ ਸਮਾਣਾ ਵਿਖੇ ਪ੍ਰਧਾਨ ਅਸ਼ੋਕ ਵਧਵਾ ਦੀ ਪ੍ਰਧਾਨਗੀ ਹੇਠ ਕਰਵਾਏ ਜਾ ਰਹੇ 65ਵਾਂ ਸਾਲਾਨਾ ਮਹਾਂਉਤਸਵ ਅਤੇ ਸ਼੍ਰੀਮਦ ਭਾਗਵਤ ਕਥਾ ਦੇ ਦੂਸਰੇ ਦਿਨ ਸੰਗਤਾਂ ਨੇ ਵੱਧ ਚੜ੍ਹ ਕੇ ਹਾਜ਼ਰੀ ਭਰੀ ਅਤੇ ਸਾਧਿਕਾ ਦੇਵੀ ਸ਼੍ਰੀ ਗੌਰੰਗੀ ਪ੍ਰਿਆ ਜੀ ਦੁਆਰਾ ਕਥਾ ਵਿਆਸ ਕੀਤੀ ਗਈ। ਮੰਦਿਰ ਕਮੇਟੀ ਵੱਲੋਂ ਆਏ ਹੋਏ ਮਹਿਮਾਨਾਂ ਦਾ ਸਨਮਾਨ ਵੀ ਕੀਤਾ ਗਿਆ। ਸਮਾਣਾ ਤੋਂ ਦੀਵਾਨ ਥਰੇਜਾ ਦੀ ਰਿਪੋਰਟ।
बुआ जी को, हमारी बुआ जी की बेटी, वो भी स्टेज पे आएंगी। उनकी दोनों बुआ जी, दोनों बुआ जी स्टेज पे आएंगी। वो भी महाराज जी को हार पहनाकर महाराज जी का स्वागत करेंगी।
ਅੱਛਾ।
माल्यार्पण करेंगे श्री हरिंदर जी बठेजा, तो दोनों लोग स्टेज पे आएंगे। हरिंदर जी बठेजा वह
की जय। सारे नगर वासियों को यही कहूँगी कि बहुत अच्छा समा है, बहुत बहुमूल्य समय मिला है, जरूर आएँ, पितृपक्ष है, आकर कथा सुने, क्योंकि श्रीमद् भागवत महापुराण की जो कथा है, यही ऐसी एक कथा है जो पितरों को शांत करती है। पितर पक्ष में श्रीमद् भागवत महापुराण की कथा का बहुत लाभ है, जितना हो सके जरूर पहुँचें। जय श्री राधे।
ਪ੍ਰਧਾਨ ਜੀ, ਸਭ ਤੋਂ ਪਹਿਲੇ ਤਾਂ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਚੈਨਲ ਦੇ ਉੱਤੇ। ਇਹ ਜਿਹੜਾ 65ਵਾਂ ਸਾਲਾਨਾ ਉਤਸਵ ਮਨਾਇਆ ਜਾ ਰਿਹਾ ਹੈ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਸਾਡੀ ਸਤਸੰਗ ਭਵਨ ਸ਼ਿਵ ਮੰਦਿਰ ਕਮੇਟੀ ਐਂਡ ਬਾਵਲਪੁਰ ਧਰਮਸ਼ਾਲਾ ਦਾ ਸਾਡਾ ਇਹ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇਹ 65ਵਾਂ ਸਾਲਾਨਾ ਉਤਸਵ ਅਸੀਂ ਹਰ ਸਾਲ ਸ਼ਰਾਧਾਂ ਦੇ ਵਿੱਚ, ਪਿੱਤਰ ਪਕਸ਼ ਦੇ ਵਿੱਚ ਇਹ ਅਸੀਂ ਮਨਾਉਂਦੇ ਹਾਂ। ਤੇ ਇਹ ਕੱਲ੍ਹ ਤੋਂ, ਕੱਲ੍ਹ ਸਵੇਰੇ 18/9/2024 ਤੋਂ ਲੈ ਕੇ 24/9/2024 ਤੱਕ ਇਹ ਸਾਡਾ ਫੰਕਸ਼ਨ ਚੱਲੇਗਾ। ਕੱਲ੍ਹ ਦੀ ਸਾਡੇ ਕਲਸ਼ ਯਾਤਰਾ ਅਸੀਂ ਸਵੇਰੇ ਕੱਢੀ, ਜਿਹਦੇ ਵਿੱਚ ਸਾਡੇ ਹਿੰਦੁਸਤਾਨ ਦੇ ਪ੍ਰੈਜ਼ੀਡੈਂਟ ਸ਼੍ਰੀ ਗਿਆਨਚੰਦ ਜੀ ਕਟਾਰੀਆ, ਪੰਜਾਬ ਦੇ ਪ੍ਰਧਾਨ ਸਾਡੇ ਰਾਜਕੁਮਾਰ ਜੀ ਸਚਦੇਵਾ, ਪਾਸ਼ੀ ਲਾਲ ਜੀ, ਸਾਡੇ ਇੱਛਾ ਪੂਰਨ ਭੋਲੇਨਾਥ ਦੇ ਪ੍ਰਧਾਨ ਤੇ ਗ੍ਰੀਨ ਟਾਊਨ ਵੈਲਫੇਅਰ ਦੇ ਜਨਰਲ ਸ਼੍ਰੀ ਹਰਿੰਦਰ ਬਠੇਜਾ ਜੀ ਤੇ ਹੋਰ ਸਾਡੇ ਗਨਮੈਨ, ਸਾਡੀ ਕਮੇਟੀ ਮੈਂਬਰ, ਸਾਡੇ ਸੀਨੀਅਰ ਮੈਂਬਰ ਸਾਡੇ ਤੇ ਸ਼੍ਰੀ ਹਰੀਚੰਦ ਜੀ ਵਰਮਾ, ਵਾਈਸ ਪ੍ਰਧਾਨ ਸ਼੍ਰੀ ਦਲੀਪ ਜੀ, ਲਹਿਰੂ ਜੀ, ਸਾਡੀ ਸਮੁੱਚੀ ਟੀਮ ਨੇ ਕੱਲ੍ਹ ਅਸੀਂ ਵਿਸ਼ਾਲ ਸ਼ੋਭਾ ਯਾਤਰਾ ਸਵਾਮੀ ਰਾਮ ਤੀਰਥ ਜੀ ਦੀ ਪਰਮ ਸ਼ਿਸ਼ਿਆ ਰੁਗਨੀ ਪ੍ਰਿਆ ਜੀ ਮਹਾਰਾਜ, ਰੋਗਨੀ ਪ੍ਰਿਆ ਜੀ ਮਹਾਰਾਜ ਨੇ ਕੱਲ ਕਥਾ ਦਾ ਸ਼ੁਭ ਆਰੰਭ ਦੀਪ ਜਲਾ ਕੇ ਉਹਨਾਂ ਨੇ ਭਾਗਵਤ ਕਥਾ ਦਾ ਸਪਤਾਹ ਦਾ ਸ਼ੁਰੂਆਤ ਕੀਤੀ। ਅੱਜ ਸਾਡਾ ਇਹ ਦੂਸਰਾ ਦਿਨ ਹੈ। ਅੱਜ ਦੂਸਰੇ ਦਿਨ ਦੇ ਸਾਡੇ ਚੀਫ ਗੈਸਟ ਆ ਰਹੇ ਨੇ ਹੁਣੀ, ਤੇ ਅਸੀਂ ਲੋਕਾਂ ਦੇ ਸਮਾਜ ਦੇ ਭਲੇ ਵਾਸਤੇ ਅਸੀਂ ਹਰ ਸਾਲ ਇਹ ਕਥਾ ਦਾ, ਭਾਗਵਤ ਦਾ ਸਪਤਾਹ ਦਾ ਆਯੋਜਨ ਕਰਦੇ ਹਾਂ ਕਿ ਲੋਕ ਕਲਿਆਣ ਵਾਸਤੇ, ਲੋਕ ਧਰਮ ਦੇ ਨਾਲ ਜੁੜਨ, ਸਨਾਤਨ ਦੇ ਨਾਲ ਜੁੜਨ। ਇਹ ਸਾਡਾ ਮੁੱਖ ਧਾਰਾ, ਮੁੱਖ ਏਜੰਡਾ ਸਾਡਾ ਇਹ ਹੈ।
ਜਿਹੜੀ ਕੱਲ ਕਲਸ਼ ਯਾਤਰਾ ਭਾਖੜਾ ਨਹਿਰ ਤੋਂ ਤੁਰੀ ਹੈ, ਕਿੰਨੇ ਕਲਸ਼ ਸੀ ਉਹਦੇ ਵਿੱਚ?
ਉਹਦੇ ਵਿੱਚ 101 ਕਲਸ਼ ਸੀ। ਮਹਿਲਾਵਾਂ ਨੇ, ਸੁਹਾਗਣਾਂ ਨੇ 101 ਕਲਸ਼ ਲੈ ਕੇ ਨੰਗੇ ਪੈਰੀ ਪੈਦਲ ਯਾਤਰਾ ਉਹਨਾਂ ਨੇ ਮੰਦਰ ਕਲਸ਼ ਯਾਤਰਾ ਜਲ ਲੈ ਕੇ ਭਾਖੜਾ ਤੋਂ ਇੱਥੇ ਪਹੁੰਚੇ ਨੇ, ਆ ਕੇ ਇੱਥੇ ਵਿਰਾਜਮਾਨ ਕੀਤੇ ਨੇ, ਤਾਂ ਜਾ ਕੇ ਕਥਾ ਦਾ ਆਰੰਭ ਸ਼ੁਰੂ ਹੋਇਆ।
ਇਹ ਕਥਾ ਕਿੰਨੇ ਦਿਨ ਚੱਲੂਗੀ ਜੀ?
ਇਹ ਕਥਾ ਸਾਡੀ 7 ਦਿਨ ਚੱਲੇਗੀ, 18/9/24 ਤੋਂ ਲੈ ਕੇ 24/9/2024 ਨੂੰ ਇਹਦਾ 12 ਵਜੇ ਅਸੀਂ ਸਪਤਾਹ ਦਾ ਕਥਾ ਨੂੰ ਵਿਸ਼ਰਾਮ ਦੇਵਾਂਗੇ ਤੇ ਉਸ ਦਿਨ ਵਿਸ਼ਾਲ ਇਕੱਠ ਤੇ ਭੰਡਾਰਾ ਅਸੀਂ ਆਯੋਜਨ ਕੀਤਾ।
ਹਾਂਜੀ ਬਟੇਜਾ ਜੀ, ਕੱਲ ਤੁਸੀਂ ਕਲਸ਼ ਯਾਤਰਾ ਦੇ ਵਿੱਚ ਸ਼ਮੂਲੀਅਤ ਕੀਤੀ ਹੈ, ਉਹਦੇ ਬਾਰੇ ਕੀ ਕਹੋਗੇ ਤੁਸੀਂ? ਪੂਰੀ ਜਾਣਕਾਰੀ।
ਬੋਲ ਸ਼੍ਰੀ ਮਦ ਭਾਗਵਤ ਮਹਾਪੁਰਾਣ ਕੀ ਜੈ। ਸ਼੍ਰੀ ਸ਼ਿਵ ਮੰਦਿਰ ਸਤਿਸੰਗ ਭਵਨ ਐਵੰ ਬਹਾਵਲਪੁਰ ਧਰਮਸ਼ਾਲਾ ਕਮੇਟੀ, ਜੋ ਕਿ ਪਿਛਲੇ 65 ਸਾਲ ਤੋਂ ਲਗਾਤਾਰ ਵਾਰਸ਼ਿਕ ਉਤਸਵ ਮਨਾ ਰਹੀ ਹੈ, ਜਿਹਦੇ 'ਚ ਅਸੀਂ ਹੁਣ 65ਵੇਂ ਵਾਰਸ਼ਿਕ ਉਤਸਵ 'ਚ ਬੜੀ ਉਤਸ਼ਾਹ ਨਾਲ, ਧੂਮਧਾਮ ਨਾਲ ਮਨਾ ਰਹੇ ਹਾਂ। ਇਸ ਵਾਰ ਅਸੀਂ ਤੇ ਪਿਛਲੇ ਵਾਰ ਵੀ ਲਗਾਤਾਰ 2 ਸਾਲ ਹੋ ਗਏ ਪਿੱਤਰ ਪਕਸ਼ 'ਚ ਪਿੱਤਰਾਂ ਦੇ ਨਿਮਿਤ, ਪਿੱਤਰਾਂ ਦੀ ਸ਼ਾਂਤੀ ਵਾਸਤੇ ਸ਼੍ਰੀ ਮਦ ਭਾਗਵਤ ਮਹਾਸਪਤਾਹ ਦਾ ਆਯੋਜਨ ਕਰਵਾਇਆ ਹੈ, ਜੋ ਕਿ ਤੁਹਾਨੂੰ ਮੈਂ ਦੱਸਣਾ ਚਾਹੁੰਦਾ, ਵੈਸੇ ਭਾਗਵਤ ਸਾਲ 'ਚ ਜਿੰਨੀਆਂ ਮਰਜ਼ੀ ਸੁਣ ਲਵੋ, ਲੇਕਿਨ ਜੋ ਪਿੱਤਰ ਪਕਸ਼ 'ਚ ਭਾਗਵਤ ਕਰਵਾਉਣ ਦਾ ਤੇ ਸੁਣਨ ਦਾ ਫਲ ਹੈ, ਇਹਦੇ ਅਨੇਕਾਂ ਪ੍ਰਕਾਰ ਦੇ ਬਹੁਤ ਵੱਡੇ ਫਲ ਨੇ, ਜਿਹਦੇ 'ਚ ਇਨਸਾਨ ਆਪ ਵੀ ਤਰਦਾ ਔਰ ਆਪਣੇ ਪਿੱਤਰਾਂ ਨੂੰ ਵੀ ਤਾਰਦਾ। ਮੇਰੀ ਤਾਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ, ਜਿਹੜੀ ਮਦ ਭਾਗਵਤ ਸਪਤਾਹ ਰੂਪੀ ਜੋ ਗੰਗਾ ਸ਼੍ਰੀ ਸ਼ਿਵ ਮੰਦਿਰ ਸਤਸੰਗ ਭਵਨ ਦੇ ਹਾਲ ਦੇ ਵਿੱਚ ਵਹਿ ਰਹੀ ਹੈ, ਮੈਂ ਸਾਰੇ ਸ਼ਹਿਰ ਨਿਵਾਸੀਆਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ, ਸਾਰੇ ਸ਼ਹਿਰ ਨਿਵਾਸੀ ਵੱਧ ਤੋਂ ਵੱਧ ਵੱਧ ਚੜ੍ਹ ਕੇ ਇਸ ਗੰਗਾ ਰੂਪੀ ਡੁਬਕੀ ਲਾਓ ਔਰ ਪੁੰਨ ਦੇ ਭਾਗੀ ਬਣੋ। ਆਪਾਂ ਨੂੰ ਤਾਰੋ, ਆਪਣੇ ਆਪ ਨੂੰ ਤਾਰੋ ਤੇ ਆਪਣੇ ਪਿੱਤਰਾਂ ਨੂੰ ਤਾਰੋ। ਇੰਦਾ ਕਹਿੰਦਾ ਹੋਇਆ ਮੈਂ ਸਾਰੇ ਸ਼ਹਿਰ ਨਿਵਾਸੀਆਂ ਨੂੰ ਲੱਖ ਲੱਖ ਵਧਾਈਆਂ ਵੀ ਦੇਣਾ 65ਵੇਂ ਸਾਲ, ਜੋ ਅਸੀਂ 65ਵੇਂ ਸਾਲ 'ਚ ਵਾਰਸ਼ਿਕ ਉਤਸਵ 'ਚ ਪਹੁੰਚ ਗਏ ਹਾਂ ਔਰ ਸਾਰੇ ਲੋਕਾਂ ਦੇ, ਸਮਾਜ ਦੇ, ਸਾਰੀਆਂ ਧਾਰਮਿਕ ਤੇ ਸਮਾਜਿਕ ਸੰਸਥਾਵਾਂ ਦੇ ਸਹਿਯੋਗ ਨਾਲ ਹਰ ਵਰਸ਼ ਅਸੀਂ ਇਹ ਪ੍ਰੋਗਰਾਮ ਜੋ ਕਰਵਾਉਂਦੇ ਹਾਂ, ਤਾਂ ਸਾਨੂੰ ਬੜਾ ਲੋਕਾਂ ਦਾ ਸਹਿਯੋਗ ਵੀ ਮਿਲਦਾ, ਭਰੋਸਾ ਵੀ ਮਿਲਦਾ। ਔਰ ਮੈਂ ਹੁਣ ਵੀ ਸਾਰੇ ਸ਼ਹਿਰ ਨਿਵਾਸੀਆਂ ਤੋਂ ਇਹ ਭਰੋਸਾ ਅਤੇ ਸਹਿਯੋਗ ਵੀ ਚਾਹਾਂਗਾ, ਜੋ ਕਿ ਤੁਸੀਂ ਤਨ ਮਨ ਧਨ ਦੇ ਨਾਲ ਜਿਵੇਂ ਹਰ ਸਾਲ ਸਾਡਾ ਸਾਥ ਦਿੰਦੇ ਹੋ, ਇਸ ਸਾਲ ਵੀ ਸਾਡਾ ਸਾਥ ਦਿਓ ਔਰ ਆਪਾਂ ਸਾਰੇ ਆਪਣਾ ਕਲਿਆਣ ਕਰੀਏ, ਸਮਾਜ ਦਾ ਕਲਿਆਣ ਕਰੀਏ। ਸਰਵੇ ਭਵੰਤੂ ਸੁਖਿਨਾ, ਸਰਵੇ ਸੰਤੂ ਨਿਰਾਮਹਾ, ਸਰਵੇ ਭਦਰਾਣੀ ਪਸ਼ੰਤੂ, ਮਾ ਕਸ਼ੇ ਦੁਖ ਭਾਗਵੇ। ਓਮ ਸ਼ਾਂਤੀ ਸ਼ਾਂਤੀ ਸ਼ਾਂਤੀ।